ਵਿਰੁੱਧ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੇ ਸੀਆਈਏ ਜ਼ੀਰਾ ਦੀ ਟੀਮ ਨੇ ਸਾਡੇ ਡੀਐਸਪੀ ਡੀ ਦੇ ਸੁਪਰਵਿਜ਼ਨ ਦੇ ਵਿੱਚ ਤੇ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇੱਕ ਤਰਸੇਮ ਸਿੰਘ ਉਰਫ ਸੇਮਾ, ਪੁੱਤਰ ਸਾਰਜ ਸਿੰਘ, ਵਾਸੀ ਕਾਲੇ ਵਾਲਾ ਹਿਥਾੜ, ਇਹਨੂੰ ਗ੍ਰਿਫਤਾਰ ਕਰਕੇ ਇਸ ਦੇ ਪਾਸੋਂ 452 ਗ੍ਰਾਮ ਆਈਸ ਬਰਾਮਦ ਕੀਤੀ ਹੈ ਤੇ ਇਸ ਦੀ ਦਾਣਾ ਮੰਡੀ ਫਰੀਦਕੋਟ ਰੋਡ ਫਿਰੋਜ਼ਪੁਰ ਇਸ ਦੇ ਏਰੀਏ ਦੇ ਵਿੱਚੋਂ ਇਹਦੀ ਬਰਾਮਦਗੀ ਹੋਈ ਸੀ। ਇਸ ਨੂੰ ਫੜਿਆ, ਜਿਹੜਾ ਇਨਫੋਰਮੇਸ਼ਨ ਬੇਸਡ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਇਹ ਆਏ ਤੇ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ। ਐਵੇਂ ਹੀ ਸੀਆਈਏ ਜ਼ੀਰਾ ਵੱਲੋਂ ਹੀ ਜਿਹੜਾ ਇੱਕ ਹੋਰ ਕੇਸ ਦੇ ਵਿੱਚ ਵਧੀਆ ਰਿਕਵਰੀ ਕਰਦੇ ਹੋਏ ਸਰਵਨ, ਉਮਰ ਕਰੀਬ 20 ਸਾਲ ਹੈ, ਪੁੱਤਰ ਤਰਸੇਮ, ਵਾਸੀ ਵਾਰਡ ਨੰਬਰ 17 ਭਾਰਤ ਨਗਰ ਫਿਰੋਜ਼ਪੁਰ ਸ਼ਹਿਰ ਦੇ ਵਾਸੀ ਹੈ। ਇਹ ਦਾਣਾ ਮੰਡੀ ਪਿੰਡ ਭਾਗੋਕੇ ਥਾਣਾ ਮੱਲਾਂ ਵਾਲੇ ਦੇ ਏਰੀਏ ਦੇ ਵਿੱਚ ਇਹਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ ਇੱਕ ਗਲੌਕ ਪਿਸਟਲ, ਤਿੰਨ ਉਹਦੇ ਕਾਰਟ੍ਰਿਜਸ ਤੇ ਇੱਕ ਪਿਸਟਲ 32 ਬੋਰ ਜਿਹੜਾ ਦੇਸੀ ਪਿਸਤੌਲ ਹੈ ਤੇ ਇੱਕ ਦੇਸੀ ਕੱਟਾ ਜਿਹੜਾ ਪਿਸਤੌਲ ਹੈ ਤੇ ਉਹ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ। ਨਾਲ ਇਹਨਾਂ ਦੇ ਤਿੰਨ ਤਿੰਨ ਇਹਨਾਂ ਦੇ ਰੌਂਦ ਹੈ, ਜਿਹੜੇ ਜਿੰਦਾ ਰੌਂਦ ਹੈ। ਤੇ ਇਹ ਜਿਹੜਾ ਤਰਸੇਮ ਸਿੰਘ ਉਰਫ ਸੇਮਾ ਹੈ, ਜਿਹਦੇ ਤੋਂ 452 ਗ੍ਰਾਮ ਆਈਸ ਬਰਾਮਦ ਹੋਈ ਹੈ, ਇਹ ਤੇ ਪਹਿਲਾਂ ਵੀ ਤਿੰਨ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। 3 ਨੰਬਰ 2020 ਦਾ ਹਰੀਕੇ, ਥਾਣਾ ਹਰੀਕੇ, ਜ਼ਿਲ੍ਹਾ ਤਰਨਤਾਰਨ ਦਾ, ਇਵੇਂ ਹੀ ਇੱਕ ਕੋਟ ਈਸੇ ਖਾਂ ਪੁਲਿਸ ਸਟੇਸ਼ਨ ਦੇ ਵਿੱਚ ਜ਼ਿਲ੍ਹਾ ਮੋਗਾ 'ਚ ਪਰਚਾ ਦਰਜ ਹੈ ਤੇ ਇੱਕ ਲੱਖੋਕੇ ਬਹਿਰਾਮ ਫਿਰੋਜ਼ਪੁਰ ਦੇ ਵਿੱਚ ਪਹਿਲਾਂ ਇਸ ਦੇ ਖਿਲਾਫ ਪਰਚਾ ਦਰਜ ਹੈ।
ਸਰ, ਇਹ ਹਥਿਆਰ ਨਜਾਇਜ਼ ਹੈ ਨਹੀਂ?
ਹਾਂਜੀ।
ਇਹ ਹਥਿਆਰ ਜਿਹੜੇ ਹੈ?
ਹਾਂ, ਨਜਾਇਜ਼ ਹੈ ਜੀ ਸਰ।
ਤਾਂ ਸਰ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਸਰ ਅੱਗੇ?
ਦੇਖੋ, ਇਹ ਅਸੀਂ ਇਹ ਤੋਂ ਅਜੇ ਪੁੱਛਗਿੱਛ ਚੱਲ ਰਹੀ ਹੈ। ਇਸ ਨੇ ਇੱਕ ਦੋ ਸਾਥੀਆਂ ਦੇ ਆਪਣੇ ਦੇ ਨਾਂ ਦਿੱਤੇ ਆ, ਜਿਹੜਾ ਨੂੰ ਅਸੀਂ ਆਉਂਦੇ ਦਿਨਾਂ ਦੇ ਵਿੱਚ ਗ੍ਰਿਫਤਾਰ ਕਰਕੇ ਸਾਡੀਆਂ ਟੀਮਸ ਬਣਾਈਆਂ ਹੋਈਆਂ ਤੇ ਉਹ ਤੁਹਾਨੂੰ ਹੋਰ ਇਹਨਾਂ ਤੋਂ ਸਾਨੂੰ ਸੰਭਾਵਨਾ ਹੈ ਵੀ ਇਹਦੇ ਨਾਲ ਦੇ ਸਾਥੀ ਵੀ ਫੜਾਂਗੇ, ਹੋਰ ਬਰਾਮਦਗੀ ਵੀ।
ਸੇਲ ਪਰਚੇਜ਼ ਦਾ ਵੀ ਸਰ ਲੱਗਦਾ ਸੀਗਾ ਕਿ ਸੇਲ ਪਰਚੇਜ਼ ਕਰਦਾ ਸੀ, ਜਿਹੜੇ ਵਾਰਦਾਤਾਂ ਨੂੰ ਦਿੰਦੇ ਜਾਂ ਉਹਨਾਂ ਨੂੰ ਅੱਗੇ ਦਿੰਦਾ ਸੀ ਜਾਂ ਇਹਨੇ ਆਪ ਕਰਾਇਆ?
ਇਹ ਪੁੱਛਗਿੱਛ ਸਾਰੀ ਚੱਲ ਰਹੀ ਹੈ ਜੀ। ਇਹ ਆਪ ਵੀ ਕ੍ਰਾਈਮ ਕਰਨਾ ਹੋ ਸਕਦਾ ਤੇ ਅੱਗੇ ਨਾਲ ਜਿਹੜੇ ਇਹਦੇ ਸਾਥੀ ਆ, ਉਹ ਇਸ ਤੇ ਸਾਡੀ ਪੁੱਛਗਿੱਛ ਦੌਰਾਨ ਆਏ ਆ, ਉਹਨਾਂ ਨੂੰ ਅਸੀਂ ਜਲਦ।